ਰੋਜ਼ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਉਹਨੂੰ ਫੜਦੇ ਨਹੀਂ। ਜਦੋਂ ਇੱਕ ਹੀ ਆਇਆ ਨਾ, ਮੂੰਹ 'ਚ ਪਾਇਓ ਮਸ਼ੀਨ ਜੀ ਉਹਦੇ। ਐ ਜੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ, ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ। ਕਰਮਜੀਤ ਅਨਮੋਲ ਉਹ ਜਿਹਾ ਹੀ ਉਹ ਹੈ, ਇਕੱਠੇ ਦਾਰੂ ਪੀਂਦੇ ਆ, ਇਕੱਠੇ ਸਾਰਾ ਕੰਮ ਕਰਦੇ ਆ। ਭਗਵੰਤ ਮਾਨ ਦਾ ਡੁਪਲੀਕੇਟ ਹੈ। ਰੋਜ਼ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਉਹਨੂੰ ਫੜਦੇ ਨਹੀਂ। ਜਦੋਂ ਇੱਕ ਹੀ ਆਇਆ ਨਾ, ਮੂੰਹ 'ਚ ਪਾਇਓ ਮਸ਼ੀਨ ਜੀ ਉਹਦੇ। ਹੁਣ ਪਰਸੋਂ ਚਾਰ ਪੰਜ ਦਿਨ ਪਹਿਲੇ ਦੀ ਗੱਲ ਹੈ, ਤੁਸੀਂ ਦੇਖਿਆ ਹੋਣਾ ਆਪਣੇ ਬਠਿੰਡੇ, ਉਹ ਡਿੰਪੀ ਜੀ ਗਰਮੀ ਨਹੀਂ ਚੜੀ ਸੀ, ਉਹ ਸਵੇਰ ਦੁਪਹਿਰੇ ਜ਼ਿਆਦੀ ਪੀ ਲਈ ਸੀ। ਉਹ ਜਾ ਕੇ ਜਦੋਂ ਉਹਨੂੰ ਕਿਹਾ ਕਿ ਸ਼ਾਮ ਨੂੰ ਰੋਡ ਸ਼ੋਅ ਹੈ, ਉਹ ਕਹਿੰਦੇ ਲੋਕੀ ਕਹਿੰਦੇ ਤੁਹਾਨੂੰ ਜਾਣਾ ਪੈਣਾ। ਉਹ ਚੜ ਗਿਆ ਗੱਡੀ 'ਚ ਉੱਤੇ, ਬੋਨਟ ਤੇ ਚੜ ਗਿਆ, ਭੰਗੜੇ ਪਾਉਣ ਲੱਗਿਆ, ਫਿਰ ਉਹ ਹਿੱਲਣ ਲੱਗ ਗਿਆ। ਫਿਰ ਉਹਨੇ ਕਿਹਾ ਪਾਣੀ ਲਿਆ, ਬੋਤਲ ਲਿਆਂਦੀ ਤਾਂ ਸਾਰਾ ਬੋਤਲ ਪਾਣੀ ਦੀ ਆਪਣੇ ਸਿਰ 'ਚ ਪਾ ਦਿੱਤੀ। ਐ ਜੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ, ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ, ਡੱਕਾ ਤੋੜਿਆ ਨਹੀਂ। ਇੱਕ ਨੇ ਡੱਕ ਇੱਕ ਚੀਜ਼ ਨਹੀਂ ਦੇਣੀ ਇਹਨਾਂ ਨੂੰ, ਇਹਨੇ ਇੱਕ ਚੀਜ਼। ਹੁਣ ਇਹਦਾ ਮੁੱਖ ਮੰਤਰੀ ਦਾ ਉਵੇਂ ਚੁਟਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਇੱਥੇ, ਉਹ ਕਿਹੜਾ ਜਿਹੜਾ ਹੈਗਾ ਕਰਮਜੀਤ ਅਨਮੋਲ, ਉਹ ਜਿਹਾ ਹੀ ਉਹ ਹੈ, ਇਕੱਠੇ ਦਾਰੂ ਪੀਂਦੇ ਆ, ਇਕੱਠੇ ਸਾਰਾ ਕੰਮ ਕਰਦੇ ਆ। ਭਗਵੰਤ ਮਾਨ ਦਾ ਡੁਪਲੀਕੇਟ ਹੈ। ਹੁਣ ਜੇ ਤੁਸੀਂ ਪੰਜ ਸਾਲ ਹੋ ਜਾ ਬੰਦਾ ਚਾਹੁੰਦੇ ਆ, ਫਿਰ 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 ਸਾਡੇ ਵੀ ਹੱਥ ਖੜੇ ਹੈ। ਯਾਰ ਸੇਵਾ ਅਕਾਲੀ ਦਲ ਕਰੇ, ਤੁਹਾਡਾ ਸੰਘਰਸ਼ ਤੁਹਾਡਾ ਕਰੇ, ਐਸ਼ ਦੂਜੇ ਕਰਨ। ਲੀਡਰ ਇੱਕ ਰਾਤ ਚ ਨਹੀਂ ਬਣਦੇ। ਜੇ ਜੇ ਇੱਕ ਰਾਤ ਤੁਸੀਂ ਲੀਡਰ ਬਣਾਉਣਾ ਚਾਹੋਗੇ ਨਾ, ਭਗਵੰਤ ਮਾਨ ਵਾਂਗੂ ਹੋਊਗੀ। ਲੀਡਰ ਬਣਦੇ ਆ ਤਪੱਸਿਆ ਨਾਲ। ਜਿਹੜੇ ਲੀਡਰ ਅੱਗ ਵਿੱਚੋਂ ਨਿਕਲਦੇ ਆ, ਲੀਡਰ ਬਣੇ ਆ ਜਿਵੇਂ ਬਾਦਲ ਸਾਹਿਬ ਬਣੇ। ਸੱਤਰ ਸਾਲ ਅਕਾਲੀ ਦਲ ਦੀ ਸੇਵਾ ਕੀਤੀ, ਸੱਤਰ ਸਾਲ, ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਹਰ ਇਲੈਕਸ਼ਨ ਲੜੇ, ਤੁਹਾਡਾ ਦਿਲ ਜਿੱਤਿਆ, ਤਾਈਓ ਪੰਜ ਵਾਰ ਮੁੱਖ ਮੰਤਰੀ ਬਣੇ। ਕਿੱਥੇ ਉਹ ਇਨਸਾਨ, ਕਿੱਥੇ ਹੈ ਜੇ ਨਲਾਇਕ। ਆ ਪਿੱਛੇ ਕਹੀ ਜਾਂਦੇ ਆ ਕਿ ਵਿਆਹ ਕਰਾ ਲੇ, ਹਲੇ ਤਾਂ ਪਤਾ ਨਹੀਂ ਆ ਵੀ ਇੱਕ ਤੀਜਾ ਨਾ ਵਿਆਹ ਹੋ ਜੇ। ਤੁਸੀਂ ਇਹਨਾਂ ਦੇ ਐਮਐਲਏ ਦੇਖ ਲਓ, ਅੱਧਿਆਂ ਨੇ ਤੇ ਕਰਾ ਲਏ ਹੁਣੇ, ਸੈਕੰਡ ਰਾਉਂਡ ਸ਼ੁਰੂ ਹੈ ਹੁਣ। ਜਿਹੜੇ ਮੈਂ ਗੱਲ ਕਰਨਾ ਚਾਹਣਾ ਹੈ, ਦੇਖੋ ਆਪਣੇ ਆਪਣੇ ਆ, ਚੰਗੇ ਆ, ਮਾੜੇ ਆ, ਤੁਹਾਡੇ ਆ, ਤੁਹਾਡੇ ਵਿੱਚ ਹੀ ਰਹਿਣਾ ਹੈ। ਅਕਾਲੀ ਦਲ ਪਾਰਟੀ ਤੁਹਾਡੀ ਹੈ। ਆ ਜਿਹੜੀ ਜੰਗ ਲੜ ਰਹੇ ਆ, ਸਹੀ ਮਾਇਨੇ ਤੇ ਇੱਕ ਪਾਸੇ ਤੁਹਾਡੀ ਫੌਜ ਆ ਅਕਾਲੀ ਦਲ, ਦੂਜੇ ਪਾਸੇ ਦਿੱਲੀ ਵਾਲੀ ਹੈ। ਫੈਸਲਾ ਤੁਸੀਂ ਕਰਨਾ ਹੈ, ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਗੜਾ ਰੱਖਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਫਿਰ ਤੋਂ ਕਰਾਉਣਾ ਹੈ। ਦੇਖੋ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਖਾਲਸਾ ਜੀ, ਦੱਸਾਂ ਕਿੱਡਾ ਵੱਡਾ ਨੁਕਸਾਨ ਹੋਇਆ? ਆਰਐਸਐਸ ਨੇ ਜਦੋਂ ਦੇਖਿਆ ਅਕਾਲੀ ਦਲ ਤੇ ਜਮਾਂ ਹੀ ਪੰਜਾਬ ਥੱਲੇ ਲਾਤਾ, ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਆਰਐਸਐਸ ਨੇ ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਆਰਐਸਐਸ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ। ਆਰਐਸਐਸ ਦੀ ਸਰਕਾਰ, ਦਿੱਲੀ ਵਾਲੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਅਲੱਗ ਬਣਾਤੀ, ਜਿੱਥੇ ਆਰਐਸਐਸ ਕਾਬਜ ਹੋ ਗਈ ਹੈ। ਹੁਣ ਤੁਸੀਂ ਚਾਹੋਗੇ ਕਿ ਹੁਣ ਆਰਐਸਐਸ ਹੀ ਤੁਹਾਡੀ ਦੱਸੇ ਕਿਵੇਂ ਅਰਦਾਸ ਕਰਨੀ ਹੈ? ਤੁਹਾਡੇ ਧਰਮ ਤੇ ਐਡਾ ਵੱਡਾ ਹਮਲਾ ਹੋ ਗਿਆ ਕਿਉਂਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਫੌਜ ਕਮਜ਼ੋਰ ਕਰਤੀ। ਜਿਹੜੀਆਂ ਕੌਮਾਂ ਖਤਮ ਹੁੰਦੀਆਂ ਐਂ ਹੀ ਹੁੰਦੀਆਂ, ਜਦੋਂ ਆਪਣੇ ਲੋਕ ਵਿੱਚ ਪਛਾਣਦੇ ਨਹੀਂ, ਗੱਦਾਰੀ ਕਰਦੇ ਐ। ਹੁਣ ਦਾਦੂਵਾਲ ਹੈ, ਦਾਦੂਵਾਲ ਨੂੰ ਆਪਾਂ ਵੱਡਾ ਪੰਥ ਸਮਝਦੇ ਸੀ ਤੇ ਅਕਾਲੀ ਦਲ ਨੂੰ ਕਹਿੰਦੇ ਪੰਥ ਹੀ ਹੈ ਨਹੀਂ। ਦਾਦੂਵਾਲ ਦੇ ਆਖੇ ਲੱਗਦੇ ਸੀ, ਉਹ ਮੰਡ ਦੇ ਆਖੇ ਲੱਗਦੇ ਸੀ। ਭਾਈ ਮੋਹਕਮ ਸਿੰਘ ਸਾਰੇ ਸਾਰੇ ਏਜੰਸੀਆਂ ਦੇ ਬੰਦੇ ਆ, ਆਈਬੀ ਦੇ ਬੰਦੇ ਆ, ਉਹ ਖੜਾ ਕਰਦੇ ਆ ਕੌਮ ਵਿੱਚ ਦੋ ਫਾੜ ਕਰਨ ਵਾਸਤੇ। ਆਪਾਂ ਗੱਲਾਂ 'ਚ ਆ ਜਾਂਦੇ ਆ। ਤੁਸੀਂ ਸਾਰੇ ਗਿੱਦੜਬਾਹੇ ਬਾਦਲ ਸਾਹਿਬ ਨੂੰ ਜਾਣਦੇ ਹੋ ਕਿ ਬਾਦਲ ਸਾਹਿਬ ਬੇਅਦਬੀ ਕਰਾ ਸਕਦੇ ਆ? ਪਰ ਨਹੀਂ ਜੀ, ਅਕਾਲੀ ਦਲ ਨੇ, ਸਰਕਾਰ ਨੇ ਬੇਅਦਬੀ ਕਰਾਤੀ। ਯਾਰ, ਬਾਦਲ ਸਾਹਿਬ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ, ਘਰੇ ਸਵੇਰੇ ਅਰਦਾਸ ਕਰਕੇ, ਮਹਾਰਾਜ ਦਾ ਪ੍ਰਕਾਸ਼ ਚੌਵੀ ਘੰਟੇ ਹੈ ਉੱਥੇ ਘਰਾਂ 'ਚ ਹੈ, ਤੇ ਸੇਵਾ ਕਰਕੇ ਅਰਦਾਸ ਕਰਕੇ ਨਿਕਲਦੇ ਆ। ਉਹਨਾਂ ਨੂੰ ਤਾਂ ਕਹਿਤਾ ਤੁਸੀਂ ਦੋਸ਼ੀ ਹੋ। ਤੇ ਭਗਵੰਤ ਮਾਨ ਵਰਗੇ ਤੇ ਕਾਂਗਰਸੀ ਜਿਨ੍ਹਾਂ ਟੈਂਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ, ਹਜ਼ਾਰਾਂ ਦਾ ਕਤਲ ਕੀਤਾ, ਉਹਨੂੰ ਕਹਿੰਦੇ ਜੀ ਆਹ ਬਹੁਤ ਵਧੀਆ ਬੰਦੇ ਆ। ਫਿਰ ਕੀ ਬੇਇਨਸਾਫੀ, ਕੀ ਇਨਸਾਫ ਹੈ? ਇਸ ਕਰਕੇ ਜੇ ਤੁਸੀਂ ਵਾਪਸ ਖੁਸ਼ੀਆਂ ਚਾਹੁੰਦੇ ਹੋ, ਜੇ ਤੁਸੀਂ ਵਾਪਸ ਉਹ ਤਰੱਕੀ ਵਾਲਾ ਸਮਾਂ ਚਾਹੁੰਦੇ ਹੋ, ਵਾਪਸ ਇੱਥੇ ਨੌਜਵਾਨਾਂ ਨੂੰ ਵਾਪਸ ਇੱਥੇ ਇੰਡਸਟਰੀ ਲਵਾ ਕੇ ਜੌਬਸ ਦੇਣਾ ਚਾਹੁੰਦੇ ਹੋ, ਇੱਥੇ ਇਲਾਕੇ 'ਚ ਹਰ ਕਮੀ ਦੂਰ ਕਰਨਾ ਚਾਹੁੰਦੇ ਹੋ, ਤੇ ਤੁਹਾਡੇ ਕੋਲੇ ਚਾਰਾ ਨਹੀਂ ਹੈ ਅਕਾਲੀ ਦਲ ਦੇ ਬਗੈਰ। ਆ ਤੁਸੀਂ ਦੇਖ ਹੀ ਲਿਆ, ਤੁਹਾਡੇ ਤੇ ਮਤਲਬ ਮੋਘੇ ਮਾਘੇ ਸਾਰੇ ਉੱਚੇ ਹੋ ਗਏ, ਮਤਲਬ ਵਿਹਲੇ ਕਰਤੇ ਸਾਰੇ, ਹੁਣ ਪਾਣੀ ਨਹੀਂ ਆਉਂਦਾ।
ਅੱਛਾ, ਇੱਕ ਹੋਰ ਗੱਲ ਕਹਿਣਾ ਚਾਹਣਾ। ਭਗਵੰਤ ਮਾਨ ਨੇ, ਤੁਹਾਨੂੰ ਪਤਾ, ਕੇਜਰੀਵਾਲ ਨੇ ਹੁਕਮ ਦੇਤਾ ਕਿ ਪੰਜਾਬ ਦਾ ਪਾਣੀ ਅਸੀਂ ਹਰਿਆਣੇ ਦੇਣਾ ਹੈ। ਅੱਜ ਤੁਹਾਨੂੰ ਬਹੁਤ ਵੱਡਾ ਗੱਲ ਦੱਸਣ ਲੱਗਿਆ ਆ, ਜਿਹੜਾ ਇਹਨਾਂ ਦੀ ਸਰਕਾਰ ਨੇ ਨਹਿਰੀ ਪਟਵਾਰੀ ਬਣਾਏ ਤੇ ਉਹਨਾਂ ਤੋਂ ਸਰਟੀਫਿਕੇਟ ਲੈ ਰਹੇ ਆ ਕਿ ਟਿੱਲਾਂ ਤੇ ਪਾਣੀ ਪੂਰਾ, ਸਾਡੇ ਕੋਲੇ ਵਾਧੂ ਪਾਣੀ ਹੈ। ਅੱਜ ਜਿਹੜੇ ਨਹਿਰੀ ਪਟਵਾਰੀਆਂ ਨੂੰ ਸਸਪੈਂਡ ਕੀਤਾ ਹੈ, ਉਹਨਾਂ ਸੂਰਮਿਆਂ ਨੂੰ ਸਸਪੈਂਡ ਕੀਤਾ ਹੈ ਜਿਨ੍ਹਾਂ ਨੇ ਕਿਹਾ ਅਸੀਂ ਲਿਖ ਕੇ ਨਹੀਂ ਦੇ ਸਕਦੇ ਕਿ ਸਾਡੇ ਟੇਲਾਂ ਤੇ ਪਾਣੀ ਪੂਰਾ ਜਾ ਰਿਹਾ ਹੈ, ਕਿਉਂਕਿ ਸੁਪਰੀਮ ਕੋਰਟ ਕਹਿਣਾ ਚਾਹੁੰਦੇ ਆ ਕਿ ਪਾਣੀ ਸਾਡੇ ਕੋਲ ਵਾਧੂ ਹੈ, ਤੁਸੀਂ ਹਰਿਆਣੇ ਨੂੰ ਦੇ ਸਕਦੇ ਹੋ। ਆਹ ਗੱਲ ਚੱਲ ਪਈ ਹੈ। ਤੋ ਇਸ ਕਰਕੇ ਜੇ ਤੁਸੀਂ ਜਿਹੜਾ ਥੋੜਾ ਮੋਟਾ ਪਾਣੀ ਵੀ ਤੁਸੀਂ ਆਪਣਾ ਦੇ ਦੋਗੇ ਤੇ ਫਿਰ ਇੱਥੇ ਰਹਿਣਾ ਬੜਾ ਔਖਾ ਹੋ ਜਾਊਗਾ। ਇਸ ਕਰਕੇ ਮੈਂ ਬੇਨਤੀ ਕਰਦਾ, ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ ਪੰਜਾਬ ਤੋਂ ਬਾਹਰ। ਜਿਵੇਂ ਆਹ ਪਿਛਲੀ ਵਾਰ ਇਹਨਾਂ ਨੇ ਬਾਰਡਰ ਸੀਲ ਕੀਤਾ ਤੇ ਆਪਣੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਆਪਾਂ ਵੀ ਪਹਿਲੀ ਤਰੀਕ ਨੂੰ ਬਾਰਡਰ ਸੀਲ ਕਰ ਦਈਏ। ਕੋਈ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਸਾਰੀਆਂ ਹੀ ਵੋਟਾਂ ਵੋਟਾਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਆਪਾਂ ਕਾਮਯਾਬ ਕਰਾਓ, ਤਾਂ ਹੀ ਬਚੂਗਾ ਪੰਜਾਬ, ਤਾਂ ਹੀ ਖਾਲਸਾ ਜੀ ਤੁਸੀਂ ਬਚੋਗੇ, ਪੰਥ ਬਚੂਗਾ, ਕਿਉਂਕਿ ਤੁਹਾਡੀ ਫੌਜ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ। ਤੇ ਇਸ ਕਰਕੇ ਤੁਹਾਡੇ ਹਲਕੇ ਤੋਂ ਐਮਪੀ ਰਾਜਵਿੰਦਰ ਸਿੰਘ, ਜਿਹੜੇ ਧਰਮਕੋਟ ਤੋਂ ਹੈ, ਪੁਰਾਣਾ ਪੁਰਾਣਾ ਟਕਸਾਲੀ ਪਰਿਵਾਰ ਹੈ, ਤੇ ਮੈਂ ਡਿੰਪੀ ਜੀ ਤੁਹਾਨੂੰ ਵਧਾਈ ਦੇਣਾ ਚਾਹਣਾ, ਬੜੀ ਮਿਹਨਤ ਕਰ ਰਹੇ ਹੈ। ਮੇਰਾ ਤਾਂ ਭਰਾ ਹੀ ਹੈ ਤੇ ਮੈਂ ਦੇਖਿਆ ਤੁਸੀਂ ਅੱਜ ਦਾ ਇਕੱਠ, ਤੁਹਾਨੂੰ ਵਧਾਈ ਦਿੰਦਾ, ਤੁਹਾਡੀ ਟੀਮ ਨੂੰ ਵਧਾਈ ਦਿੰਦਾ। ਤੁਸੀਂ ਜਿਹੋ ਜਿਹਾ ਮਾਹੌਲ ਬਣਾਤਾ, ਅੱਜ ਤੋਂ ਮੈਂ ਫਰੀਦਕੋਟ ਪਾਰਲੀਮੈਂਟ ਦੀ ਰੈਲੀਆਂ ਸ਼ੁਰੂ ਹੈ, ਪਹਿਲੀ ਬੋਹਣੀ ਤੁਸੀਂ ਐ ਜੀ ਕਰਤੀ। ਤੇ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਪੰਜਾਬ ਵਿੱਚ ਬਹੁਤ ਬਦਲਾਅ ਚੱਲ ਰਿਹਾ, ਆਮ ਆਦਮੀ ਪਾਰਟੀ ਵਾਲਾ ਨਹੀਂ, ਅਕਾਲੀ ਦਲ ਦੇ ਨਾਲ ਲੋਕੀ ਸਮਝ ਗਏ ਹੈ ਕਿ ਅਕਾਲੀ ਦਲ ਹੀ ਆਪਣੀ ਪਾਰਟੀ ਹੈ। ਬੜੀਆਂ ਹੋਰ ਤਾਕਤਾਂ ਲੱਗੀਆਂ ਜਿਹੜਾ ਕੋਈ ਹੋਰ ਬੰਦੇ ਨੂੰ ਖੜਾ ਕਰਕੇ ਤੁਹਾਡੀ ਪੰਥਕ ਵੋਟ ਨੂੰ ਤੋੜਨਾ ਚਾਹੁੰਦੇ ਆ। ਉਹ ਸਾਜ਼ਿਸ਼ ਏਜੰਸੀਆਂ ਦੀ ਹੈ, ਉਹ ਸਾਜ਼ਿਸ਼ ਸਮਝ ਲਓ। ਜੇ ਹਲੇ ਨਾ ਸਮਝੇ, ਬਹੁਤ ਵੱਡਾ ਕੌਮ ਦਾ, ਪੰਥ ਦਾ, ਪੰਜਾਬ ਦਾ ਨੁਕਸਾਨ ਹੋ ਜਾਣਾ।